ਤੇ ਕੱਲ ਪ੍ਰਸ਼ਾਸਨ ਦੇ ਨਾਲ ਜਿਹੜੀ ਟੋਲ ਪਲਾਜ਼ਾ ਲਾਡੋਵਾਲ ਦੇ ਸਬੰਧ ਦੇ ਵਿੱਚ ਮੀਟਿੰਗ ਆ, ਉਹਦੇ ਬਾਰੇ ਜਿਹੜੀ ਮੀਟਿੰਗ ਆ ਸਾਡੀ ਬਾਰਾਂ ਵਜੇ ਚੱਲੀ। ਅਸੀਂ ਜਿਹੜੀਆਂ ਟੋਲ ਪਲਾਜ਼ੇ ਦੇ ਵਿੱਚ ਹੋ ਰਹੀਆਂ ਕੁਤਾਹੀਆਂ ਸੀਗੀਆਂ, ਉਹਦੇ ਬਾਰੇ ਜਿਹੜੀਆਂ ਅਸੀਂ ਬਰੀਕੀ ਨਾਲ ਉਹਦੀ ਜਾਂਚ ਕੀਤੀ, ਉਹ ਸਾਰੀਆਂ ਅਸੀਂ ਅੱਜ ਇਹਨਾਂ ਨੂੰ ਦੱਸੀਆਂ ਨੇ। ਔਰ ਕੱਲ ਦੀ ਜਿਹੜੀ ਹਾਈ ਕੋਰਟ ਦੀ ਤਰੀਕ ਆ, ਉਹਦੇ ਵਿੱਚ ਵੀ ਅਸੀਂ ਆਪਣਾ ਵਕੀਲ ਪੇਸ਼ ਕਰ ਰਹੇ ਹਾਂ। ਔਰ ਪ੍ਰਸ਼ਾਸਨ ਨਾਲ ਪਰਸੋਂ ਨੂੰ ਚਾਰ ਵਜੇ ਫੇਰ ਮੀਟਿੰਗ ਆ ਦੁਬਾਰੇ, ਜੋ ਵੀ ਹੱਲ ਨਿਕਲੂਗਾ ਉਹ ਤੁਹਾਡੇ ਸਾਹਮਣੇ ਹੋਊਗਾ। ਐਨ ਐਚ ਆਈ ਨੇ ਕਹਿਤਾ ਵੀ ਇਹ ਦੋ ਹਜ਼ਾਰ ਇੱਕੀ 'ਚ ਟੇਕ ਓਵਰ ਕਰ ਲਿਆ ਸੀ ਅਸੀਂ ਸੋਮਾ ਕੰਪਨੀ ਤੋਂ, ਹੁਣ ਇਹਨੂੰ ਐਨ ਐਚ ਆਈ ਚਲਾ ਰਹੀ ਆ। ਇਹੀ ਅੱਜ ਤੱਕ ਨਹੀਂ ਰਾਜ ਸਮਝ ਆਇਆ ਵੀ ਜਿਹੜੀ ਉੱਥੇ ਕੰਪਨੀ ਬੈਠੀ ਫਿਰ ਉਹ ਕਿਵੇਂ ਬੈਠੀ ਆ, ਉਹ ਉਹ ਕੰਪਨੀ ਕਿਵੇਂ ਇਹਨੂੰ ਚਲਾ ਰਹੀ ਆ। ਔਰ ਹਰ ਤੀਜੇ ਦਿਨ ਤੁਸੀਂ ਇਹਦਾ ਰੇਟ ਵਧਾ ਦਿੰਦੇ ਆ, ਉਹ ਕਿਹੜੀਆਂ ਫੈਸਿਲਿਟੀਆਂ ਦੇ ਰਹੇ ਜੋ ਜਿਨ੍ਹਾਂ ਦੇ ਵਿੱਚ ਤੁਸੀਂ ਰੇਟ ਵਧਾ ਰਹੇ ਆ? ਤੇ ਔਰ ਇਹੀ ਜੇ ਸਰਕਾਰ ਆਪ ਚਲਾਵੇ, ਸਰਕਾਰ ਤੇ ਲੋਕਾਂ ਦੀ ਮਦਦ ਲਈ ਆ, ਸਰਕਾਰ ਲੋਕਾਂ ਦੀ ਸਹਾਇਤਾ ਲਈ ਆ, ਇਹ ਨਹੀਂ ਵੀ ਸਰਕਾਰ ਲੋਕਾਂ ਨੂੰ ਲੁੱਟਣ ਲਈ ਆ। ਪਰ ਇੱਥੇ ਤੇ ਸਰ- ਸੈਂਟਰ ਸਰਕਾਰ ਵੱਲੋਂ ਨਿਰੀ ਲੁੱਟ ਕੀਤੀ ਜਾ ਰਹੀ ਆ। ਕਿਤੇ ਨਾ ਕਿਤੇ ਸਰਕਾਰ ਲੋਕਾਂ ਦੀਆਂ ਜੇਬਾਂ ਕੱਟ ਰਹੀ ਆ, ਵੱਡਾ ਭਾਰੀ ਬੋਝ ਪੈ ਰਿਹਾ ਇਹ ਜਿਹੜਾ ਲੋਕਾਂ ਦੀਆਂ ਜੇਬਾਂ ਤੇ। ਇੱਕ ਅਸੀਂ ਜਿਹੜਾ ਮੁੱਦਾ ਚੱਕਿਆ ਇਹਨੂੰ ਹੱਲ ਕਰਾ ਕੇ ਰਵਾਂਗੇ ਔਰ ਇਹ ਬੋਝ ਆ ਜਿਹੜਾ ਇਹਨਾਂ ਦੀਆਂ ਜੇਬਾਂ ਤੇ ਨਹੀਂ ਪੈਣ ਦਿਆਂਗੇ। ਅੱਜ ਕੱਲ੍ਹ ਸਾਨੂੰ ਏ ਡੀ ਸੀ ਸਾਹਿਬ ਦਾ ਫੋਨ ਆਇਆ ਸੀਗਾ ਵੀ ਕੱਲ੍ਹ ਪ੍ਰਸ਼ਾਸਨ ਦੇ ਨਾਲ ਜਿਹੜੀ ਟੋਲ ਪਲਾਜ਼ਾ ਲਾਡੋਵਾਲ ਦੇ ਸਬੰਧ ਦੇ ਵਿੱਚ ਮੀਟਿੰਗ ਆ, ਤੇ ਉਹਦੇ ਬਾਰੇ ਜਿਹੜੀ ਮੀਟਿੰਗ ਆ ਸਾਡੀ ਬਾਰਾਂ ਵਜੇ ਚੱਲੀ।
ਜੀ ਜੀ
ਅਸੀਂ ਜਿਹੜੀਆਂ ਟੋਲ ਪਲਾਜ਼ੇ ਦੇ ਵਿੱਚ ਹੋ ਰਹੀਆਂ ਕੁਤਾਹੀਆਂ ਸੀਗੀਆਂ, ਉਹਦੇ ਬਾਰੇ ਜਿਹੜੀਆਂ ਅਸੀਂ ਬਰੀਕੀ ਨਾਲ ਉਹਦੀ ਜਾਂਚ ਕੀਤੀ, ਉਹ ਸਾਰੀਆਂ ਅਸੀਂ ਅੱਜ ਇਹਨਾਂ ਨੂੰ ਦੱਸੀਆਂ ਨੇ। ਔਰ ਕੱਲ੍ਹ ਦੀ ਜਿਹੜੀ ਹਾਈ ਕੋਰਟ ਦੀ ਤਰੀਕ ਆ, ਉਹਦੇ ਵਿੱਚ ਵੀ ਅਸੀਂ ਆਪਣਾ ਵਕੀਲ ਪੇਸ਼ ਕਰ ਰਹੇ ਹਾਂ। ਔਰ ਪ੍ਰਸ਼ਾਸਨ ਨਾਲ ਪਰਸੋਂ ਨੂੰ ਚਾਰ ਵਜੇ ਫੇਰ ਮੀਟਿੰਗ ਆ ਦੁਬਾਰੇ, ਜੋ ਵੀ ਹੱਲ ਨਿਕਲੂਗਾ ਉਹ ਤੁਹਾਡੇ ਸਾਹਮਣੇ ਹੋਊਗਾ। ਔਰ ਆਸ ਆ ਵੀ ਇਹਦਾ ਜਿਹੜਾ ਜੋ ਸਾਡੀਆਂ ਮੰਗਾਂ ਨੇ ਉਹ ਤਕਰੀਬਨ ਤਕਰੀਬਨ ਪੂਰੀਆਂ ਹੋ ਜਾਣਗੀਆਂ।
ਯਾਰ ਇਹਦੇ ਦਿਲਬਾਗ ਜੀ, ਲੋਕੀ ਬੜੇ ਖੁਸ਼ ਹੈ ਵੀ ਅ, ਪੁਰਾਣੀ ਜਿਹੜੀਆਂ ਹੈਗੀਆਂ ਸੀ, ਪੁਰਾਣੀਆਂ ਸੀ ਜਿਹੜੀਆਂ, ਲੋਕੀ ਕਾਫੀ ਖੁਸ਼ ਸੀ ਵੀ ਡੇਢ ਸੌ ਰੇਟ ਹੋਣਾ ਚਾਹੀਦਾ, ਤੇ ਲੱਗ ਰਿਹਾ ਵੀ ਅ, ਸਰਕਾਰ ਮੰਨੂਗੀ, ਡੇਢ ਸੌ ਪੁਰਾਣਾ ਰੇਟ ਰਹੂਗਾ ਜੀ।
ਮੈਂ ਕੀ ਕਹਿਣਾ ਕੀ ਕਹਿਣਾ ਚਾਹੋਗੇ? ਕਿਉਂਕਿ
ਅਸੀਂ ਬਿਲਕੁਲ ਹੁਣ ਵੀ ਇਸੇ ਗੱਲ ਤੇ ਅੜੇ ਰਹੇ ਹਾਂ ਜੀ। ਹੁਣ ਵੀ ਜਿਹੜੀ ਮੇਰੀ ਸਾਰੀ ਟੀਮ ਆ ਖੜੀ ਮੇਰੇ ਨਾਲ, ਹੁਣ ਵੀ ਇਸ ਗੱਲ ਤੇ ਅੜੇ ਆ ਵੀ ਭਾਈ ਸਾਡਾ ਡੇਢ ਸੌ ਰੁਪਈਆ ਜਿਹੜਾ ਰੇਟ ਆ ਉਹ ਸਾਡਾ ਉਹੀ ਹੋਊਗਾ, ਉਸ ਤੋਂ ਬਿਨਾਂ ਇਹ ਟੋਲ ਪਲਾਜ਼ਾ ਨਹੀਂ ਚੱਲੂਗਾ।
ਲੇਕਿਨ ਟੋਲ ਪਲਾਜ਼ਾ ਬੰਦ ਜੋ ਨੈਸ਼ਨਲ ਹਾਈਵੇ ਗਈ ਹੈ ਕੋਰਟ 'ਚ, ਕੱਲ੍ਹ ਤਰੀਕ ਵੀ ਹੈ, ਹੁਣ ਫਿਰ ਤੁਹਾਡਾ ਤੁਸੀਂ ਆਪਣੇ ਫੈਸਲੇ ਤੇ ਹੱਲੇ ਵੀ ਕਾਇਮ ਹੋ ਫਿਰ?
ਠੀਕ ਹੈ।
ਬਿਲਕੁਲ ਅਸੀਂ ਆਪਣੇ ਫੈਸਲੇ ਤੇ ਕਾਇਮ ਆ, ਮੇਰੀ ਪੂਰੀ ਟੀਮ ਫੈਸਲੇ ਤੇ ਕਾਇਮ ਆ। ਅਸੀਂ ਕੱਲ੍ਹ ਆਪਣਾ ਜਿਹੜਾ ਉੱਥੇ ਵਕੀਲ ਉਹ ਵੀ ਪੇਸ਼ ਕਰਾਂਗੇ, ਸਾਡਾ ਵਕੀਲ ਸਾਹਿਬ ਜਾ ਕੇ ਆਪਣਾ ਪੱਖ ਦੱਸਣਗੇ ਔਰ ਫਿਰ ਜਿਹੜੀ ਅਗਲੀ ਤਰੀਕ ਹੋਊਗੀ ਉਦੋਂ ਜਿਹਦੇ ਸਬੂਤ ਸਬਾਤ ਆ ਸਾਰੇ ਇਕੱਠੇ ਕਰਕੇ ਦਿਆਂਗੇ, ਕਿਉਂਕਿ ਨੈਸ਼ਨਲ ਹਾਈਵੇ 'ਚ ਇੰਨੀਆਂ ਜ਼ਿਆਦੀਆਂ ਕੁਤਾਹੀਆਂ ਨੇ ਔਰ ਜਿਹੜੀਆਂ ਕੰਪਨੀਆਂ ਨੂੰ ਢਾਈ ਸਾਲ ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਇਹਨਾਂ ਨੇ ਕੰਮ ਦਿੱਤਾ ਸੋਮਾ ਕੰਪਨੀ ਨੂੰ ਢਾਈ ਸਾਲ 'ਚ ਪੂਰਾ ਕਰਨਾ ਸੀ, ਉਹ ਅੱਜ ਵੀ ਨਹੀਂ ਪੂਰਾ ਹੋਇਆ, ਕਿਉਂਕਿ ਅੱਜ ਵੀ ਜਾ ਕੇ ਦੇਖੋ ਜਾਲੀਆਂ ਲੱਗ ਰਹੀਆਂ ਨੇ ਔਰ ਜਾਲੀਆਂ ਨਾ ਲੱਗਣ ਦੇ ਕਾਰਨ ਅੱਜ ਕਿੰਨੇ ਹਜ਼ਾਰਾਂ ਲੋਕਾਂ ਦੀ ਜਾਨ ਹੈ ਜਿਹੜੀ ਜਾ ਚੁੱਕੀ ਆ। ਅੰਡਰਪਾਸ ਸਹੀ ਨਹੀਂ ਬਣੇ ਹੈਗੇ, ਸਰਵਿਸ ਰੋਡ ਸਹੀ ਨਹੀਂ ਹੈਗੇ ਔਰ ਜਿਹੜੀਆਂ ਇਹ ਐਨ ਐਚ ਏ ਜਿਹੜਾ ਹੈਗਾ ਇਹ ਪਾਣੀਪਤ ਤੋਂ ਲੈ ਕੇ ਜਲੰਧਰ ਤੱਕ ਦੋ ਸੌ ਇਕਾਨਵੇਂ ਪੁਆਇੰਟ ਇੱਕ ਕਿਲੋਮੀਟਰ ਦਾ ਰੋਡ ਆ ਜਿਹੜਾ ਇਸ ਲਾਡੋਵਾਲ ਦੇ ਨਾਲ ਤਿੰਨ ਟੂਲ ਪਲਾਜ਼ੇ ਹੋਰ ਨੇ ਜਿਨ੍ਹਾਂ ਦੇ ਅੰਡਰ ਆਉਂਦਾ ਸੀਗਾ। ਔਰ ਇੱਥੇ ਦੋ ਸੌ ਪੱਚੀ ਕਿਲੋਮੀਟਰ ਦੇ ਵਿੱਚ ਜਿਹੜੀਆਂ ਸੜਕ ਸਟਰੀਟ ਲਾਈਟਾਂ ਨੇ, ਉਹ ਵੀ ਸਾਰੀਆਂ ਕੰਪਨੀਆਂ ਤੇ ਸਰਕਾਰ ਰਲ ਕੇ ਖਾ ਗਈ ਆ, ਉਹ ਵੀ ਨਹੀਂ ਕਿਤੇ ਚੱਲਦੀਆਂ ਪਈਆਂ, ਕਿਉਂਕਿ ਉਹਦੇ ਨਾ ਚੱਲਣ ਕਰਕੇ ਰਾਤ ਨੂੰ ਜਿਹੜੇ ਐਕਸੀਡੈਂਟ ਆ ਉਹ ਵੱਧ ਹੁੰਦੇ ਹੁੰਦੇ ਆ। ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਜਿਹੜੀਆਂ ਉੱਥੇ ਗੈਰ ਕਾਨੂੰਨੀ ਵੀ ਚੱਲ ਰਹੀਆਂ ਨੇ, ਜਿਵੇਂ ਆ ਬੱਸਾਂ ਦਾ ਮਸਲਾ ਸੀਗਾ, ਸਾਢੇ ਸੱਤ ਸੌ ਰੁਪਈਆ ਬੱਸ ਦਾ ਰੇਟ ਆ ਤੇ ਬੱਸ ਚਾਰ ਸੌ ਰੁਪਈਆ ਲੈ ਕੇ ਲੰਘਾ ਰਹੇ ਆ। ਜੇ ਬੱਸ ਚਾਰ ਸੌ ਲੈ ਕੇ ਲੰਘ ਰਹੀ ਹੈ ਤੇ ਬਾਕੀਆਂ ਤੇ ਜਿਹੜਾ ਵਜਨ ਪਾਇਆ ਜਾ ਰਿਹਾ, ਇਹ ਦੋ ਨੰਬਰ ਦੇ ਵਿੱਚ ਇਹੋ ਜਿਹੇ ਕੰਮ ਕਿਉਂ ਕੀਤੇ ਜਾ ਰਹੇ ਆ?
ਮਤਲਬ ਹੁਣ ਅੰਦਰ ਕੋਈ ਗੱਲਬਾਤ ਹੋਈ, ਕੀ ਭਰੋਸਾ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਤੁਹਾਨੂੰ ਹੁਣ?
ਰਾਤੀ
ਦੇਖੋ ਜੀ, ਪ੍ਰਸ਼ਾਸਨ ਸਾਡਾ ਪੂਰਾ ਸਹਿਯੋਗ ਕਰ ਰਿਹਾ, ਪ੍ਰਸ਼ਾਸਨ ਪੂਰਾ ਸਹਿਯੋਗ ਕਰ ਰਿਹਾ ਔਰ ਪਰਸੋਂ ਦੀ ਮੀਟਿੰਗ ਦੁਬਾਰੇ ਫੇਰ ਰੱਖੀ ਗਈ ਆ ਤੇ ਅਸੀਂ ਵੀ ਆਪਣੇ ਜਿਹੜੇ ਬਾਕੀ ਸਾਥੀ ਉਹਨਾਂ ਨਾਲ ਬੈਠ ਕੇ ਕੱਲ੍ਹ ਇੱਕ ਮੀਟਿੰਗ ਕਰਾਂਗੇ। ਉਸ ਮੀਟਿੰਗ ਤੋਂ ਬਾਅਦ 'ਚ ਪਰਸੋਂ ਨੂੰ ਫੇਰ ਪ੍ਰਸ਼ਾਸਨ ਨਾਲ ਮੀਟਿੰਗ ਕਰਾਂਗੇ, ਜੋ ਸਿੱਟਾ ਨਿਕਲੂਗਾ ਤੁਹਾਡੇ ਸਾਹਮਣੇ ਹੋਊ।
ਜਿਹੜੀ ਜਿਹੜੀ ਇਹਨਾਂ ਨੇ ਅ,
ਜਿੱਦਾਂ ਵੀ ਕੋਰਟ ਦਾ ਫੈਸਲਾ, ਭਾਵੇਂ ਕੋਰਟ ਦਾ ਫੈਸਲਾ ਜਦੋਂ ਆਊਗਾ ਠੀਕ ਹੈ, ਲੇਕਿਨ ਜਨਤਾ ਦਾ ਪੂਰਾ ਸਾਥ ਹੈ। ਜੇ ਅਗਰ ਕੋਰਟ ਨੇ ਫੈਸਲਾ ਡਿਲੇ ਕਰਤਾ ਤਾਂ ਤੁਹਾਡਾ ਧਰਨਾ ਐਸੀ ਬਿਲਕੁਲ ਬੰਦ ਰਹੂਗਾ ਇਹ ਕੋਰਟ?
ਹਾਂਜੀ, ਬੰਦ ਰਹੂਗਾ ਜੀ, ਇਹ ਚੱਲਦਾ ਨਹੀਂ ਹੈਗਾ। ਜੇ ਤੁਹਾਨੂੰ ਇੱਕ ਵਿਸ਼ਵਾਸ ਰੱਖੋ,
ਜਿਹੜੀ ਟੋਲ ਪਲਾ ਟੋਲ ਪਲਾਜ਼ੇ ਦੀ ਮਿਆਦ ਬਾਰੇ ਕੀ ਹੈ? ਕਿਉਂਕਿ ਐਨਐਚਏਆਈ ਵੱਲੋਂ ਕਿਹਾ ਕਿ ਇਹ ਤਾਂ ਲਾਈਫ ਟਾਈਮ ਵਾਸਤੇ ਹੈਗਾ।
ਐਨ ਐਚ ਆਈ ਨੇ ਕਹਿਤਾ ਵੀ ਇਹ ਦੋ ਹਜ਼ਾਰ ਇੱਕੀ 'ਚ ਟੇਕ ਓਵਰ ਕਰ ਲਿਆ ਸੀ ਅਸੀਂ ਸੋਮਾ ਕੰਪਨੀ ਤੋਂ, ਹੁਣ ਇਹਨੂੰ ਐਨ ਐਚ ਆਈ ਚਲਾ ਰਹੀ ਆ। ਇਹੀ ਅੱਜ ਤੱਕ ਨਹੀਂ ਰਾਜ ਸਮਝ ਆਇਆ ਵੀ ਜਿਹੜੀ ਉੱਥੇ ਕੰਪਨੀ ਬੈਠੀ ਫਿਰ ਉਹ ਕਿਵੇਂ ਬੈਠੀ ਆ, ਉਹ ਉਹ ਕੰਪਨੀ ਕਿਵੇਂ ਇਹਨੂੰ ਚਲਾ ਰਹੀ ਆ, ਔਰ ਹਰ ਤੀਜੇ ਦਿਨ ਤੁਸੀਂ ਇਹਦਾ ਰੇਟ ਵਧਾ ਦਿੰਦੇ ਆ। ਉਹ ਕਿਹੜੀਆਂ ਫੈਸਿਲਿਟੀਆਂ ਦੇ ਰਹੇ ਜੋ ਜਿਨ੍ਹਾਂ ਦੇ ਵਿੱਚ ਤੁਸੀਂ ਰੇਟ ਵਧਾ ਰਹੇ ਆ? ਤੇ ਔਰ ਇਹੀ ਜੇ ਸਰਕਾਰ ਆਪ ਚਲਾਵੇ, ਸਰਕਾਰ ਤੇ ਲੋਕਾਂ ਦੀ ਮਦਦ ਲਈ ਆ, ਸਰਕਾਰ ਲੋਕਾਂ ਦੀ ਸਹਾਇਤਾ ਲਈ ਆ, ਇਹ ਨਹੀਂ ਵੀ ਸਰਕਾਰ ਲੋਕਾਂ ਨੂੰ ਲੁੱਟਣ ਲਈ ਆ। ਪਰ ਇੱਥੇ ਤੇ ਸਰ- ਸੈਂਟਰ ਸਰਕਾਰ ਵੱਲੋਂ ਨਿਰੀ ਲੁੱਟ ਕੀਤੀ ਜਾ ਰਹੀ ਆ। ਕਿਤੇ ਨਾ ਕਿਤੇ ਸਰਕਾਰ ਲੋਕਾਂ ਦੀਆਂ ਜੇਬਾਂ ਕੱਟ ਰਹੀ ਆ, ਵੱਡਾ ਭਾਰੀ ਬੋਝ ਪੈ ਰਿਹਾ ਇਹ ਸ- ਜਿਹੜਾ ਲੋਕਾਂ ਦੀਆਂ ਜੇਬਾਂ ਤੇ। ਇੱਕ ਅਸੀਂ ਜਿਹੜਾ ਮੁੱਦਾ ਚੱਕਿਆ ਇਹਨੂੰ ਹੱਲ ਕਰਾ ਕੇ ਰਵਾਂਗੇ ਔਰ ਇਹ ਬੋਝ ਆ ਜਿਹੜਾ ਇਹਨਾਂ ਦੀਆਂ ਜੇਬਾਂ ਤੇ ਨਹੀਂ ਪੈਣ ਦਿਆਂਗੇ ਲੋਕਾਂ ਦੀਆਂ।
ਠੀਕ ਹੈ।
ਠੀਕ ਹੈ ਜੀ, thank you.